ਸੋ ਆਪਰੇਸ਼ਨ ਸੀਲ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਤੇ ਸਾਡੇ special DG law and order ਜੀ ਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਪੂਰੇ ਪੰਜਾਬ ਵਿੱਚ ਚੱਲ ਰਿਹਾ, ਜਿਹੜੇ ਕਿ ਡਿਸਟ੍ਰਿਕਟ ਜਿਹੜੇ ਨਾਲ ਦੀਆਂ ਸਟੇਟਸ ਨੂੰ ਦੇ ਐਡਜੋਇਨਿੰਗ ਹੈਗੀਆਂ, ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀਲ ਚੱਲ ਰਿਹਾ। ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਡਲਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥ ਆ, ਉਹਨਾਂ ਦੀ ਸਮਗਲਿੰਗ ਨੂੰ ਰੋਕਣਾ। ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ, ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਹੈ। ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ 8 ਜਗ੍ਹਾ ਦੇ ਉੱਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਬਾਰਡਰਿੰਗ ਨਾਕੇ ਹੈਗੇ ਆ, ਉਹ ਜਿਹੜੇ ਹੈਗੇ ਆ ਅਸੀਂ ਸੀਲ ਕੀਤੇ ਹੋਏ ਆ। ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੀ, ਉਹਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਔਨ the spot. ਇਸ ਤੋਂ ਇਲਾਵਾ ਇਨਫੋਰਮੇਸ਼ਨ ਬੇਸਡ ਵੀ ਚੈੱਕ ਕੀਤਾ ਜਾ ਰਿਹਾ, ਕਿਉਂਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਹੈਗੇ ਜਿਹੜੇ ਕਿ ਹਿਊਮਨ ਇੰਟੈਲੀਜੈਂਸ ਬੇਸਡ ਹੈਗੇ ਆ ਜਾਂ ਸਾਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ, ਉਹਨਾਂ ਦੇ ਰਾਹੀਂ ਅਸੀਂ ਜਿਹੜੀ ਹੈਗੀ ਆ ਚੈਕਿੰਗ ਚੱਲ ਰਹੀ ਆ। ਸੋ ਅੱਜ ਮਾਰਨਿੰਗ ਤੋਂ, ਅਰਲੀ ਮਾਰਨਿੰਗ ਤੋਂ ਜਾਰੀ ਆ। ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਦੋਸ਼ੀ ਵੀ ਗ੍ਰਿਫਤਾਰ ਹੋਏ ਆ, ਜਿਹਦੇ ਵੇਰਵੇ ਅਸੀਂ ਕੁਝ ਦੇਰ ਬਾਅਦ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਸਾਂਝੇ ਕਰ ਦੇਵਾਂਗੇ।
ਕਿੰਨੀ ਸਰ ਫੋਰਸ ਜਿਹੜੀ ਕਿੰਨੀਆਂ ਟੀਮਾਂ ਚ ਪਾਰਟਿਸਿਪੇਟ ਕਰ ਰਹੀਆਂ?
ਰਫਲੀ ਜਿਹੜੀ ਸਾਡੀ ਹੈਗੀ ਆ ਇਹਦੇ ਚ ਆਪਰੇਸ਼ਨ ਜਿਹੜਾ ਸੀਲ ਹੈਗੇ ਆ, ਇਹਦੇ ਚ 120 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਤਾਇਨਾਤ ਕੀਤੇ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ, ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਆ ਉਹਨੂੰ ਸੁਪਰਵਾਈਜ਼ ਕਰ ਰਹੇ ਆ।
ਸਰ, ਟੈਕਨੀਕਲ ਕਿਵੇਂ ਫੁੱਟਪ੍ਰਿੰਟ ਚੈੱਕ ਕੀਤੇ ਜਾ ਰਹੇ ਹੈਗੇ?
ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ। ਪਰ ਜਿਹੜੇ ਇਲੈਕਟ੍ਰੋਨਿਕ ਫੁੱਟਪ੍ਰਿੰਟਸ ਹੈਗੇ ਆ, ਉਹ ਬਹੁਤ ਸਾਰੇ ਸਾਧਨ ਨੇ ਇਸ ਵੇਲੇ ਪੰਜਾਬ ਪੁਲਿਸ ਦੇ ਕੋਲ, ਕਾਫੀ ਸਕਸ਼ਮ ਹੈ। ਇਹਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾਂ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾਂ ਦੇ ਨਾਲ ਉਹਨੂੰ ਅਸੀਂ ਕਵਰ ਕਰਦੇ ਹਾਂ।